ਗੁਰਾਂ ਦੇ ਦਰਬਾਰੇ ਉੱਤੇ ਦਾਦੀਆਂ ਵੀ ਆਈਆਂ, ਗੁਰਾਂ ਦੇ ਦਰਬਾਰੇ ਉੱਤੇ ਦਾਦੀਆਂ ਵੀ ਆਈਆਂ। ਦਾਦੀਆਂ ਨੇ ਪੋਤਾ ਮੰਗਿਆ ਗੁਰਾਂ ਦੇ ਦਰਬਾਰੇ, ਦਾਦੀਆਂ ਨੇ ਪੋਤਾ ਮੰਗਿਆ ਗੁਰਾਂ ਦੇ ਦਰਬਾਰੇ।
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਮਨੁੱਖਤਾ ਦੇ ਮਹਾਨ ਰਹਿਬਰ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਤੇ ਅੱਜ ਨਵਾਂਸ਼ਹਿਰ ਵਿਖੇ ਵਿਸ਼ਾਲ ਨਗਰ ਕੀਰਤਨ ਜਿਹੜਾ ਸਜਾਇਆ ਜਾ ਰਿਹਾ। ਸ੍ਰੀ ਗੁਰੂ ਰਵਿਦਾਸ ਮੰਦਿਰ ਨਵਾਂਸ਼ਹਿਰ ਤੋਂ ਸ਼ੁਰੂ ਹੋ ਕੇ ਇਹ ਜਿਹੜਾ ਨਵਾਂਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਮੁੜ ਕੇ ਸ਼ਾ ਰਾਤ ਨੂੰ ਦੇਰ ਰਾਤ ਜਿਹੜਾ ਇਹ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਵੇਗਾ। ਅੱਜ ਦੇ ਦਿਨ ਵੱਖ-ਵੱਖ ਪਾਰਟੀਆਂ ਦੇ, ਰਾਜਨੀਤਿਕ ਪਾਰਟੀਆਂ ਦੇ ਧਾਰਮਿਕ ਆਗੂ ਜਿਹੜੇ ਆ ਉਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਸੰਗਤਾਂ ਦੇ ਵਿੱਚ ਪਹੁੰਚ ਰਹੇ ਆ।
ਔਰ ਅਮਨ, ਬੜਾ ਖੁਸ਼ੀ ਦਾ ਦਿਹਾੜਾ ਹੈ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਛੇ ਸੌ ਸੰਤਾਲੀਵਾਂ ਸਾਰੇ ਵਰਲਡ ਦੇ ਵਿੱਚ ਬੜੀ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾ ਰਿਹਾ ਔਰ ਸਾਨੂੰ ਅੱਜ ਦੇ ਦਿਨ ਤੇ ਗੁਰੂਆਂ ਦੇ ਦੱਸੇ ਰਾਹ ਤੇ ਚੱਲਣਾ ਚਾਹੀਦਾ ਆ। ਔਰ ਹਮੇਸ਼ਾ ਹੀ ਗੁਰੂ ਰਵਿਦਾਸ ਮਹਾਰਾਜ ਨੇ ਕੌਮ ਦੀ ਤਰੱਕੀ ਵਾਸਤੇ ਆਪਣੇ ਹਰ ਚੰਗਾ ਕੰਮ ਕਰਨ ਦੀ ਪ੍ਰੇਰਿਤ ਕੀਤਾ ਆ। ਅੱਜ ਨਵੀਂ ਆਬਾਦੀ ਦੇ ਵਿੱਚ ਸ਼ੋਭਾ ਯਾਤਰਾ ਦੀ ਸ਼ੁਰੂਆਤ ਹੋ ਰਹੀ ਹੈ, ਜਿਹੜੀ ਕਿ ਵੱਖ-ਵੱਖ ਸ਼ਹਿਰ ਦੇ ਮੁਹੱਲਿਆਂ, ਗਲੀਆਂ, ਬਾਜ਼ਾਰਾਂ ਚੋਂ ਗੁਜ਼ਰ ਕੇ ਦੁਬਾਰਾ ਰਵਿਦਾਸ ਮੰਦਿਰ ਵਿੱਚ ਪਹੁੰਚੂਗੀ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਆਪਣੇ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਧੰਨਵਾਦ ਜੀ।
ਅੱਜ ਸ਼੍ਰੋਮਣੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਤੇ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ। ਸ੍ਰੀ ਗੁਰੂ ਰਵਿਦਾਸ ਜੀ ਦਾ ਸੁਪਨਾ ਬੇਗਮਪੁਰਾ ਵਸਾਉਣ ਦਾ ਜਿਹੜਾ ਸੰਕਲਪ ਉਹਨਾਂ ਨੇ ਲਿਆ ਸੀ, ਮੈਂ ਆਸ ਕਰਦਾ ਕਿ ਆਪਾਂ ਸਾਰੇ ਉਹ ਆਪਸੀ ਛੋਟੀਆਂ-ਮੋਟੀਆਂ ਮਤਭੇਦ ਭੁਲਾ ਕੇ ਆਪਾਂ ਇੱਕ ਭਾਈਚਾਰਾ ਕਾਇਮ ਕਰੀਏ, ਤਾਂ ਜੋ ਸ੍ਰੀ ਗੁਰੂ ਰਵਿਦਾਸ ਜੀ ਨੇ ਜਿਹੜਾ ਸੁਪਨਾ ਲਿਆ ਸੀ ਕਿ ਬੇਗਮਪੁਰਾ ਸ਼ਹਿਰ ਕੋ ਨਾਉ ਦੂਖ ਅੰਦੋਹ ਨਹੀਂ ਤੋ ਠਾਉ, ਉਹ ਜਿਹੜਾ ਸੁਪਨਾ ਆ ਸਾਕਾਰ ਹੋ ਸਕੇ। ਮੈਂ ਇੱਕ ਵਾਰ ਫੇਰ ਆਪਣੇ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਤੇ ਲੱਖ ਲੱਖ ਵਧਾਈ ਦਿੰਦਾ।
ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਤੇ ਸਮੁੱਚੇ ਦੇਸ਼ ਪ੍ਰਦੇਸ਼ ਸੰਗਤਾਂ ਨੂੰ ਲੱਖ ਲੱਖ ਵਧਾਈ ਮੇਰੇ ਵੱਲੋਂ। ਤੇ ਗੁਰੂ ਰਵਿਦਾਸ ਜੀ ਦੇ ਮਿਸ਼ਨ ਤੇ ਦੱਸਿਆ ਸੀ ਵੀ ਐਸਾ ਕਾਹੂ ਰਾਜਮਾ ਜਹਾਂ ਮਿਲੇ ਸਭ ਕੋ ਅੰਨ, ਛੋਟ ਬੜੀ ਸਭ ਸੰਭਤ ਤੇ ਰਵਿਦਾਸ ਹੋਏ ਪ੍ਰਸੰਨ। ਤੇ ਉਹਨਾਂ ਦੇ ਸਰੂਪ ਸੀਗਾ ਬੇਗਮਪੁਰਾ ਵਸਾਉਣ ਦੀ। ਅੱਜ ਬੜੀ ਖੁਸ਼ੀ ਹੋ ਰਹੀ ਆ, ਨੌਜਵਾਨ ਸੰਗਤਾਂ ਦੇ ਵਿੱਚ ਉਤਸ਼ਾਹ ਦੇ ਨਾਲ ਗੁਰਪੁਰਬ ਮਨਾਇਆ ਜਾਂਦਾ ਹੈ। ਮੈਂ ਅੱਜ ਫਿਰ ਸਾਰੀ ਸੰਗਤ ਨੂੰ ਫਿਰ ਇਸ ਗੁਰਪੁਰਬ ਤੇ ਲੱਖ ਲੱਖ ਗੁਰੂ ਰਵਿਦਾਸ ਮਹਾਰਾਜ ਜੀ ਗੁਰੂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਉਹਨਾਂ ਦੇ ਮਿਸ਼ਨ ਤੇ ਚੱਲਣ ਦੀ ਸਭ ਸੰਗਤਾਂ ਨੂੰ ਅਪੀਲ ਕਰਦਾ ਹਾਂ। ਜੈ ਗੁਰੂ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਕ੍ਰਾਂਤੀਕਾਰੀ ਰਹਿਬਰ, ਇਨਸਾਨੀਅਤ ਦੇ ਮਸੀਹਾ, ਯੁੱਗ ਪਲਟਾਊ ਮਹਾਂਪੁਰਸ਼ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਵਿੱਤਰ ਜਨਮ ਉਤਸਵ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੋਇਆ ਇਹ ਅਪੀਲ ਕਰਦਾ ਹਾਂ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਡਿਆਲ ਵਿਚਾਰਾਂ ਨੂੰ ਪੜ੍ਹ ਕੇ ਉਹ ਤੇ ਅਮਲ ਕਰੋ, ਤਾਂ ਹੀ ਮਨੁੱਖਤਾ ਦਾ ਭਲਾ ਹੋਵੇਗਾ। ਇਹਨਾਂ ਗੱਲਾਂ ਨਾਲ ਤੁਹਾਡੇ ਤੋਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਬੋਲੇ ਸੋ ਨਿਰਭੈ ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਨਵਾਂ ਸ਼ਹਿਰ ਸਤਿਗੁਰੂ ਦਾਸ ਗੁਰੂ ਘਰ ਤੋਂ ਇੱਕ ਮਹਾਨ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਜਾ ਰਹੀ ਹੈ, ਜਿਹੜਾ ਕਿ ਸਮਾਜ ਦਾ ਪੂਰੇ ਸ਼ੋਭਾ ਯਾਤਰਾ ਦਾ ਠਾਠਾ ਮਾਰਦਾ ਹੋਇਆ ਇਕੱਠ। ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਦੇ ਜੈਕਾਰਿਆਂ ਨਾਲ ਬਾਜ਼ਾਰ ਗੂੰਜਿਆ ਜਾ ਰਿਹਾ ਹੈ। ਅੱਜ ਮੈਂ ਸ਼੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਅਤੇ ਡੇਰਾ ਇੱਕ ਸੌ ਸੰਤ ਬਾਬਾ ਮੇਲੇ ਤਪੋ ਸਥਾਨ ਵੱਲੋਂ ਸਮੂਹ ਸੰਗਤ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤੀਆਂ ਨੂੰ ਇਸ ਸ਼ੁਭ ਯਾਤਰਾ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜਿੱਥੇ ਵਧਾਈ ਦਿੰਦਾ, ਉੱਥੇ ਅਰਦਾਸ ਕਰਦਾ ਹਾਂ ਕਿ ਮਹਾਰਾਜ ਸਾਡੇ ਜੋ ਜੋ ਸਮਾਜ, ਦੋ ਸਮਾਜ ਹਨ, ਆ ਧਰਮ ਰਵਿਦਾਸੀਆ ਵਾਲਮੀਕ ਸਮਾਜ, ਇਹਨਾਂ ਨੂੰ ਸੱਚੇ ਪਾਤਸ਼ਾਹ ਇਕੱਠ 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 ਰੱਖਿਓ। ਇਹ ਜੋ ਇਕੱਠੇ ਹੋ ਕੇ ਆਪ ਜੀ ਦੇ ਵੱਡੇ ਵੱਡੇ ਅਹੁਦੇ ਤੱਕ ਜਾਣ ਔਰ ਵੱਡੇ ਵੱਡੇ ਇਹ ਪ੍ਰਕਾਸ਼ ਪੁਰਬ ਮਨਾਉਣ ਔਰ ਵੱਡੇ ਵੱਡੀਆਂ ਸ਼ੋਭਾ ਯਾਤਰਾ ਮਕਾਉਣ ਕਰਨ। ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਪਰਿਵਾਰ ਨੂੰ ਇਕੱਠਾ ਰੱਖਿਓ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਗੁਰਦੇਵ, ਧੰਨ ਗੁਰਦੇਵ।
ਤੁਗਲਕਾਬਾਦ ਦਾ ਕਿੱਥੇ ਪਹੁੰਚਦਾ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਦਾ ਤੁਗਲਕਾਬਾਦ ਗੁਰੂ ਘਰ, ਜੋ ਦਿੱਲੀ ਰਾਜਾ ਸਿਕੰਦਰ ਲੋਧੀ ਨੇ ਸਤਿਗੁਰਾਂ ਜੀ ਨੂੰ ਉਸ ਵੇਲੇ ਸਤਿਗੁਰਾਂ ਨੂੰ ਬਖਸ਼ਿਸ਼ ਕੀਤਾ ਸੀ, ਉਹ ਉਸ ਜਿਹੜਾ ਕਿ ਬਹੁਤ ਸਮੇਂ ਦੇ ਉੱਤੋਂ ਸਮਾਜ ਦੇ ਹੱਥ ਸਮਾਜ ਦੇ ਕੋਲ ਸੀ ਔਰ ਪਿਛਲੇ ਸਮੇਂ ਦੇ ਵਿੱਚ ਚਾਰ ਪੰਜ ਸਾਲ ਤੋਂ ਸਾਡੇ ਮਨੂਵਾਦ ਸਰਕਾਰ ਨੇ ਉਹ ਢਹਿ ਢੇਰੀ ਕਰ ਦਿੱਤਾ, ਜਿਸ ਦਾ ਵਿੱਚ ਸਾਰੇ ਸਮਾਜ ਸਾਰਿਆਂ ਨੇ ਇਕੱਠੇ ਹੋ ਕੇ ਦਿੱਲੀ ਦੇ ਵਿੱਚ ਕੂਚ ਕੀਤਾ। ਰਵਿਦਾਸ ਨੇ ਉੱਥੇ ਦੇ ਕੋਰਟ, ਸੁਪਰੀਮ ਕੋਰਟ ਦੇ ਵਿੱਚ ਕੇਸ ਲੜੇ ਔਰ ਉੱਥੇ ਮਰਨ ਵਰਤ ਤੇ ਬੈਠੇ ਔਰ ਅੱਜ ਤੱਕ ਉਹ ਜਿਹੜਾ ਗੁਰੂ ਘਰ ਆ, ਕੋਰਟ ਨੇ ਸਾਨੂੰ ਆਰਡਰਾਂ ਦੇ ਵਿੱਚ ਸਾਨੂੰ ਦਿੱਤਾ ਆ, ਪਰ ਸਰਕਾਰ ਨੇ ਨਹੀਂ ਦਿੱਤਾ। ਅੱਜ ਜਦੋਂ ਵੀ ਇਹ ਸਰਕਾਰਾਂ ਦੇ ਕੋਲ ਜਾਂਦੇ ਆ, ਸਾਨੂੰ ਮਿੱਠੀਆਂ ਗੋਲੀਆਂ ਦਿੰਦੇ ਆ ਕਿ ਅਸੀਂ ਤੁਹਾਡੇ ਹਵਾਲੇ ਕਰ ਦੇਣਾ, ਸਪੁਰਦ ਕਰ ਦੇਣਾ। ਪਰ ਅਸੀਂ ਮੋਦੀ ਸਾਹਿਬ ਨੂੰ ਮਿਲੇ ਕਿ ਮੋਦੀ ਸਾਹਿਬ ਨੇ ਮੀਟਿੰਗ ਹੋਈ ਸੀ, ਉਹਨਾਂ ਨੂੰ ਵੀ ਕਿਹਾ ਸੀ ਕਿ ਸਾਡਾ ਗੁਰੂ ਘਰ ਸਾਡੇ ਹਵਾਲੇ ਕਰੋ, ਸਮਾਜ ਦੇ ਹਵਾਲੇ ਕਰੋ। ਉਹ ਕਹਿੰਦੇ ਦਵਾਂਗੇ, ਪਰ ਦੇਣਾ ਪਤਾ ਨਹੀਂ ਕਦੋਂ ਆ। ਮੈਂ ਜਿਹੜੀ ਸਾਡੇ ਗੁਰੂ ਘਰ ਦੀ ਜ਼ਮੀਨ ਆ, ਹਜੇ ਤੱਕ ਇੱਕ ਇੰਚ ਨਹੀਂ ਮਿਲੀ, ਜਿਹੜੀ ਕਿ ਕੋਰਟ ਨੇ ਚਾਰ ਸੌ ਮੀਟਰ ਉਹਨਾਂ ਨੇ ਤੈਅ ਕੀਤੇ ਕਿ ਸਮਾਜ ਨੂੰ ਦਿੱਤੀ ਜਾਊਗੀ। ਉੱਥੇ ਮਹਾਰਾਜ ਦੇ ਜਿਹੜਾ ਗੁਰੂ ਘਰ ਆ, ਉਸ ਤੋਂ ਬਾਅਦ ਸਰੋਵਰ ਆ ਉਹ ਵੱਖਰਾ, ਰਸਤਾ ਵੱਖਰਾ, ਉੱਥੇ ਸਮਾਧਾਂ ਉਹ ਵੱਖਰੀ ਜਗ੍ਹਾ ਸੀਗੀ। ਪਰ ਹਜੇ ਤੱਕ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਵੋਟਾਂ ਆ ਰਹੀਆਂ ਆ। ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ, ਕੋਈ ਡਰ ਕੇ ਨਹੀਂ ਮੈਂ ਕਹਿੰਦਾ, ਮੈਂ ਸਾਰਿਆਂ ਨੂੰ ਕਹਿੰਦਾ ਕਿ ਸਾਰੇ ਸਮਾਜ ਜੇ ਗੁਰੂ ਰਵਿਦਾਸ ਦੇ ਨਾਲ ਤੁਸੀਂ ਪਿਆਰ ਕਰਨ ਵਾਲੇ ਹੋ, ਗੁਰੂ ਰਵਿਦਾਸ ਮਹਾਰਾਜ ਦੇ ਅੰਸ਼ ਵੰਸ਼ ਆ, ਤਾਂ ਤੁਸੀਂ ਹੱਥਾਂ ਦੇ ਵਿੱਚ ਡੰਡੇ ਫੜ ਕੇ ਜਿਹੜੇ ਨਾ ਲੀਡਰ ਆਉਂਦੇ ਆ, ਇਹਨਾਂ ਨੂੰ ਘਰਾਂ ਤੋਂ ਬਾਹਰ ਕੱਢ ਦਿਓ, ਤਾਂ ਤਾਂ ਤੁਹਾਨੂੰ ਗੁਰੂ ਰਵਿਦਾਸ ਦਾ ਗੁਰੂ ਘਰ ਮਿਲਣਾ ਆ। ਜੇ ਤੁਸੀਂ ਇਹਨਾਂ ਨੇ ਏਦਾਂ ਕਰ ਲਏ ਦੋ ਹਜ਼ਾਰ ਚੌਵੀ ਦੇ ਵਿੱਚ, ਇਹਨਾਂ ਨੇ ਵੀ ਸਰਕਾਰਾਂ ਨੂੰ ਦੱਸਣਾ ਵੀ ਸਾਨੂੰ ਘਰਾਂ ਦੇ ਵਿੱਚ ਸਾਨੂੰ ਵੜਨ ਨਹੀਂ ਦੇਣੇ, ਡੰਡੇ ਲੈ ਕੇ ਸਾਡਾ ਇੱਥੇ ਜੀਣਾ ਹਰਾਮ ਕੀਤਾ ਆ। ਉਸ ਵੇਲੇ ਸਰਕਾਰਾਂ ਨੇ ਤੁਹਾਨੂੰ ਆਪ ਮਿੰਨਤਾਂ ਕਰ ਕਰਕੇ ਕਹਿਣਾ ਆਪਣਾ ਗੁਰੂ ਘਰ ਲਓ। ਪਰ ਸਾਨੂੰ ਅੱਜ ਇਕੱਠੇ ਹੋਣ ਦੀ ਜ਼ਰੂਰਤ ਆ। ਜੇ ਇਕੱਠੇ ਹੋ ਕੇ ਇੱਕ ਸੁਰ ਦੇ ਵਿੱਚ ਰਾਜਨੀਤਿਕ ਲੋਕਾਂ ਨੂੰ ਅਸੀਂ ਬਾਹਰ ਘਰਾਂ ਤੋਂ ਕੱਢ ਦੇਵਾਂਗੇ, ਉਹ ਦਿਨ ਦੂਰ ਨਹੀਂ ਜਦੋਂ ਸਾਨੂੰ ਦਿੱਲੀ ਤੁਗਲਕਾਬਾਦ ਗੁਰੂ ਘਰ ਮਿਲ ਜਾਣਾ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਕੋਈ ਡਰ ਕੇ ਨਹੀਂ ਕਹਿੰਦਾ, ਬੇਸ਼ੱਕ ਮੈਨੂੰ ਮਤਲਬ ਜੋ ਪਰਚੇ ਲੜ ਕਰਨੇ ਪਰਚੇ ਕਰ ਦੋ, ਪਰ ਕਈ ਵਾਰ ਕਹਿੰਦੇ ਨੇ ਤੁਸੀਂ ਭੜਕਾਉਂਦੇ ਲੋਕਾਂ ਨੂੰ। ਅਸੀਂ ਭੜਕਾਉਣਾ ਨਾ, ਕਿਉਂ ਨਹੀਂ ਭੜਕਾਈਏ? ਸਾਡੇ ਗੁਰੂ ਘਰ ਸਾਡੇ ਇੱਥੇ ਬੰਗੀ ਥਾਂਦੀ ਹੈ, ਉੱਥੇ ਗੁਰੂ ਘਰ ਗੁਰੂ ਰਵਿਦਾਸ ਮਹਾਰਾਜ ਚੈਰੀਟੇਬਲ ਹਸਪੀਟਲ ਆ, ਉਹਨੂੰ ਜਿੰਦਾ ਲਾਇਆ। ਉੱਥੇ ਬੈਂਕ ਵਾਲਿਆਂ ਨਾਲ ਗੱਲ ਹੋਈ, ਕਹਿੰਦੇ ਇਹਨਾਂ ਨੇ ਅਮਾਉਂਟ ਜਿਹੜੀ ਆ ਬਿੱਲ ਇਹਨਾਂ ਨੇ ਕੈਸ਼ ਲੋਨ ਲਿਆ ਸੀ, ਲੋਨ ਨਹੀਂ ਦਿੱਤਾ। ਇੱਥੇ ਲੱਖਾਂ ਅਰਬਾਂ ਖਰਬਾਂ ਅਡਾਨੀਆਂ ਅੰਬਾਨੀਆਂ ਦੇ ਪੈਸੇ ਮਾਰੇ ਆ, ਉਹਨਾਂ ਨੂੰ ਕੀ ਸਰਕਾਰਾਂ ਨੇ ਫਾਹੇ ਦਿੱਤਾ? ਇਹਨਾਂ ਨੇ ਜਦੋਂ ਵੀ ਧੱਕਾ ਕੀਤਾ ਸਾਡੇ ਛੋਟੇ ਜਿਹਾ ਸਮਾਜ ਨਾਲ, ਸਾਡੇ ਬਾਲਮੀਕ ਭਾਈਚਾਰਾ, ਸਾਡਾ ਗੁਰੂ ਰਵਿਦਾਸ ਨਾਮ ਲੇਵਾ, ਜਿੰਨੇ ਵੀ ਛੋਟੇ ਸਮਾਜ ਆ, ਸਾਰਿਆਂ ਨਾਲ ਹਮੇਸ਼ਾ ਧੱਕਾ ਕੀਤਾ ਇਹਨਾਂ ਨੇ, ਮਤਰੇਈ ਮਾਂ ਵਾਲਾ ਸਲੂਕ ਕੀਤਾ। ਪਰ ਸਾਰੇ ਸੰਗਤਾਂ ਜੇ ਗੁਰੂ ਰਵਿਦਾਸ ਦੀ ਅੰਸ਼ ਵੰਸ਼ ਆ, ਸਾਰੇ ਇਕੱਠੇ ਹੋ ਕੇ ਇੱਕ ਵਾਰ ਹੰਭਲਾ ਮਾਰੀਏ, ਇਹਨਾਂ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਮੂੰਹ ਤੋੜਵਾਂ ਜਵਾਬ ਦੇ, ਤਾਂ ਸਾਨੂੰ ਗੁਰੂ ਘਰ ਮਿਲਣਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ।
ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਸੰਤਾਲੀਵਾਂ ਜਨਮ ਦਿਹਾੜਾ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਪਿਛਲੇ ਸਾਲ ਵੀ ਅਸੀਂ ਇਸੇ ਜਗ੍ਹਾ ਦੇ ਉੱਤੇ, ਜਿਹਨੂੰ ਅਸੀਂ ਤਿੰਨ ਕੁੰਡੀ ਕਹਿੰਦੇ ਹਾਂ, ਇੱਥੇ ਹੀ ਪਿਛਲੇ ਸਾਲ ਵੀ ਅਸੀਂ ਮਨਾਇਆ ਸੀਗਾ। ਤੇ ਅਸੀਂ ਮਤਲਬ ਜਿਹੜਾ ਹੈਗਾ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਹਿਯੋਗ ਕੀਤਾ ਸਾਰੇ ਦੁਕਾਨਦਾਰਾਂ ਨੇ, ਜਿੱਦਾਂ ਆਲੇ ਦੁਆਲੇ ਇਮੀਗ੍ਰੇਸ਼ਨ ਵਾਲਿਆਂ ਨੇ, ਅਸੀਂ ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸੁਸਾਇਟੀ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਜਨਮ ਦਿਨ ਮਨਾਉਣ ਲਈ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਇਹ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਹੈਗਾ ਉਹ ਸੰਗਤਾਂ ਇਕੱਠੀਆਂ ਰਹਿਣ, ਤਾਂ ਕਿ ਆਉਣ ਵਾਲੇ ਸੰਗ ਲੋਕਾਂ ਨੂੰ ਗੁਰੂ ਜੀ ਦੀ ਬਾਣੀ ਦੇ ਨਾਲ ਜੋੜਿਆ ਸਕੇ ਜਾ ਸਕੇ, ਤਾਂ ਕਿ ਜਿਹੜਾ ਹੈਗਾ ਆਉਣ ਵਾਲਾ ਸਮਾਂ ਹੈ ਵਧੀਆ ਮਤਲਬ ਗੁਜ਼ਰੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਅਸੀਂ ਸਾਰੀਆਂ ਸੰਗਤਾਂ ਦਾ ਆਉਣ ਵਾਲੇ ਸਮੇਂ ਦੇ ਧੰਨਵਾਦ ਕਰਦੇ ਹਾਂ ਤੇ ਹੁਣ ਵੀ ਧੰਨਵਾਦ ਕਰਦੇ ਹਾਂ। Thank you.
ਮੈਂ Ashok Kumar Mangla, M A S immigration, Garhshankar road, ਨਵਾਂ ਸ਼ਹਿਰ ਤੋਂ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਹਾੜੇ ਤੇ ਸੰਸਾਰ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਤੇ ਮੈਂ ਚਾਹੁੰਦਾ ਕਿ ਜਿਹੜੇ ਸਾਡੇ ਸੰਸਾਰਿਕ ਲੋਕ ਨੇ, ਗੁਰੂ ਮਹਾਰਾਜ ਜੀ ਦੇ ਦੱਸੇ ਹੋਏ ਮਾਰਗਦਰਸ਼ਨ ਤੇ ਚੱਲਣ ਤੇ ਸੁੱਖ ਸ਼ਾਂਤੀ ਆਪਣੇ ਪਰਿਵਾਰ 'ਚ ਪ੍ਰਾਪਤ ਕਰਨ। ਧੰਨਵਾਦ।
ਗੰਗੜ। ਮੈਂ Nitasha Gangad, manager of M A S immigration, Garhshankar road, Nawanshahr, Sahib Kamal Sahib Shri Guru Ravidas Maharaj ji ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਮੁਬਾਰਕਾਂ ਦਿੰਦੀ ਹੋਈ ਸਮੂਹ ਸੰਗਤਾਂ ਨੂੰ ਅਪੀਲ ਕਰਦੀ ਹਾਂ ਕਿ ਗੁਰੂ ਜੀ ਨੇ ਜਿਹੜਾ ਬੇਗਮਪੁਰਾ ਵਸਾਉਣ ਦਾ ਸੁਪਨਾ ਲਿਆ ਸੀ, ਜਿਸ ਵਿੱਚ ਲੋਕ ਬੇਗਮ ਹੋ ਕੇ, ਨਿਡਰ ਹੋ ਕੇ, ਕਿਸੇ ਨੂੰ ਕਿਸੇ ਦਾ ਡਰ ਨਾ ਹੋਵੇ, ਉਸ ਸੁਪਨੇ ਨੂੰ ਸਾਕਾਰ ਕਰਨ ਲਈ ਸਾਨੂੰ ਉਹਨਾਂ ਦੇ ਦਰਸਾਏ ਗਏ ਮਾਰਗ ਤੇ ਚੱਲਣਾ ਚਾਹੀਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਦੁਨੀਆ ਅੰਦਰ ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਮੈਂ ਸਮੁੱਚੇ ਦੇਸ਼ ਵਿਦੇਸ਼ ਵਾਸੀ ਪੰਜਾਬੀਆਂ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਸੋ ਜਿੱਥੇ ਜਿੱਥੇ ਵੀ ਪੰਜਾਬੀ ਵਸਦੇ ਹਨ, ਅੱਜ ਪੂਰੀ ਦੁਨੀਆ ਅੰਦਰ ਉਹਨਾਂ ਦਾ ਜਿਹੜਾ ਇਹ ਜਨਮ ਦਿਵਸ ਮਨਾਇਆ ਜਾ ਰਿਹਾ। ਸੋ ਨਵਾਂ ਸ਼ਹਿਰ ਦੇ ਅੰਦਰ ਵੀ ਬਹੁਤ ਵੱਡਾ ਵਿਸ਼ਾਲ ਨਗਰ ਕੀਰਤਨ ਜਿਹੜਾ ਅੱਜ ਨਵਾਂ ਸ਼ਹਿਰ ਨਿਕਲ ਰਿਹਾ ਔਰ ਇਹ ਸਮੁੱਚੀ ਮਾਨਵਤਾ ਨੂੰ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਆ, ਉਹ ਸੰਦੇਸ਼ ਦੇ ਰਿਹਾ ਕਿ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਾਂ ਸ਼ਹਿਰ ਦੇ ਵਿੱਚ ਧੰਨ ਧੰਨ ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਛਿਆਲੀਵਾਂ ਗੁਰਪੁਰਬ ਮਨਾਇਆ ਜਾ ਰਿਹਾ ਹੈ। ਮੇਰੇ ਵੱਲੋਂ, ਗੁਰਮੁਖ ਨੌਰ ਐਮਸੀ, ਸਾਡੀ ਪਾਰਟੀ ਬਹੁਜਨ ਸਮਾਜ ਪਾਰਟੀ ਵੱਲੋਂ ਸਮੁੱਚੇ ਸਮਾਜ ਨੂੰ ਲੱਖ ਲੱਖ ਵਧਾਈਆਂ ਜੀ। ਜੈ ਭੀਮ, ਜੈ ਭਾਰਤ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਮੌਕੇ ਤੇ ਮੈਂ ਆਪਣੇ ਵੱਲੋਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਉਸ ਪਰਮਾਤਮਾ, ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਜਿਹੜਾ ਸੁਪਨਾ ਉਹਨਾਂ ਨੇ ਬੇਗਮਪੁਰਾ ਦਾ ਸੰਗਰਾਮ ਦੀ ਗੱਲ ਕੀਤੀ ਸੀ, ਅੱਜ ਸਮਾਜ ਨੂੰ ਪੜ੍ਹ ਲਿਖ ਕੇ ਉਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਦਿਨ ਰਾਤ ਇੱਕ ਕਰਨਾ ਚਾਹੀਦਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜਿਹੜੇ ਸਾਨੂੰ ਹੱਕ ਲੈ ਕੇ ਦਿੱਤੇ, ਉਹਨਾਂ ਦਾ ਮਕਸਦ ਸੀ ਕਿ ਅਸੀਂ ਬੇਗਮਪੁਰਾ ਜੋ ਗੁਰੂ ਰਵਿਦਾਸ ਮਹਾਰਾਜ ਦਾ ਕੰਸੈਪਟ ਸੀ, ਉਹਨੂੰ ਪੂਰਾ ਕਰ ਸਕੀਏ। ਸੋ ਮੈਂ ਸਮੂਹ ਸੰਗਤ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵੱਡੇ ਵੱਡੇ ਅਫਸਰ ਬਣਾਓ ਤਾਂ ਕਿ ਬੇਗਮਪੁਰਾ ਦੀ ਇਹ ਸੋਚ ਉਹਨੂੰ ਪੂਰਾ ਕਰ ਸਕਣ। ਇੱਕ ਵਾਰ ਫਿਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ ਲੱਖ ਲੱਖ ਵਧਾਈ।
ਦੱਸ ਦਿਓ, ਅੱਜ ਜਿਹੜਾ ਨਗਰ ਕੀਰਤਨ ਕੱਢਿਆ ਜਾਂਦਾ ਉਹਦੇ 'ਚ।
ਅੱਜ ਮਹਾਰਾਜ ਜੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ ਮੈਂ ਦੁਨੀਆ ਭਰ ਦੇ ਨਾਨਕ ਨਾਮ ਲੇਵਾ ਨੂੰ ਮੁਬਾਰਕਬਾਦ ਦਿੰਦਾ ਔਰ ਖੁਸ਼ੀ ਮਹਿਸੂਸ ਕਰਦਾ ਕਿ ਦੁਆਬੇ ਦੀ ਇਸ ਧਰਤੀ ਤੇ, ਖਾਸ ਤੌਰ ਤੇ ਨਵੇਂ ਸ਼ਹਿਰ ਦੇ ਅੰਦਰ ਵੱਡੀ ਗਿਣਤੀ ਵਿੱਚ ਲੋਕ ਖੁਸ਼ੀਆਂ ਤੇ ਚਾਵਾਂ ਨਾਲ ਇਹ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਰਹੇ ਨੇ। ਔਰ ਗੁਰੂ ਰਵਿਦਾਸ ਜੀ ਨੇ ਜਿਹੜਾ ਇੱਕ ਸੰਕਲਪ ਲਿਆ ਕਿ ਸਮਾਜ ਦੇ ਵਿੱਚ ਜਾਤ ਪਾਤ ਦਾ ਖਾਤਮਾ ਹੋਣਾ ਚਾਹੀਦਾ, ਸਭ ਬਰਾਬਰ ਹੋਣੇ ਚਾਹੀਦੇ ਆ, ਅਮਨ, ਭਾਈਚਾਰਕ ਸ਼ਾਂਤੀ ਹੋਣੀ ਚਾਹੀਦੀ ਆ ਔਰ ਸਾਰਿਆਂ ਨੂੰ ਖਾਣ ਦੀ ਜਿਹੜੀ ਹੈ ਵਿਵਸਥਾ ਹੋਣੀ ਚਾਹੀਦੀ ਆ, ਰੋਟੀ ਦੀ, ਕੱਪੜੇ ਦੀ, ਮਕਾਨ ਦੀ ਵਿਵਸਥਾ ਹੋਣੀ ਚਾਹੀਦੀ ਆ। ਸੋ ਬਰਾਬਰਤਾ ਦੇ ਇਸ ਕੰਸੈਪਟ ਨੂੰ ਇੱਕ ਬੇਗਮਪੁਰੇ ਸ਼ਹਿਰ ਦੇ ਨਾਲ ਤੁਲਨਾ ਦਿੱਤੀ। ਸੋ ਅੱਜ ਬਰਾਬਰਤਾ ਦਾ ਅਸੀਂ ਇਹ ਸੰਕਲਪ ਲੈ ਕੇ ਉਹਨਾਂ ਦੇ ਜਨਮ ਦਿਨ ਤੇ ਜਾ ਰਹੇ ਹਾਂ ਔਰ ਮੈਂ ਮੁਬਾਰਕਬਾਦ ਦਿੰਦਾ ਸਮੁੱਚੇ ਲੋਕਾਂ ਨੂੰ ਗੁਰੂ ਰਵਿਦਾਸ ਜੀ ਦੇ ਇਸ ਮਹਾਨ ਪਵਿੱਤਰ ਪ੍ਰਕਾਸ਼ ਦਿਹਾੜੇ ਤੇ।